ਤੁਹਾਡੇ ਸਪੋਰਟ ਔਰ ਤੁਹਾਡੇ ਪਿਆਰ ਦੀ ਬੇਹੱਦ ਬੇਹੱਦ ਲੋੜ। ਆ ਚੱਕ ਲਓ ਉਹਨੂੰ। ਟੋਟਕੇ ਵਗੈਰਾ ਵਾਧੂ ਹੁੰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ, welcome new vlog. Waheguru ji ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤਰੱਕੀਆਂ ਬਖਸ਼ਣ, ਕਮਾਈਆਂ 'ਚ ਬਰਕਤਾਂ ਪਾਉਣ ਜੀ। ਅੱਜ ਮੇਰਾ ਰਹਿਮ ਪੁੱਤ ਹੋਇਆ ਪਿਆ ਬਿਮਾਰ। 2 ਦਿਨ ਹੋ ਗਏ ਸਕੂਲ ਨਹੀਂ ਗਿਆ। ਸਕੂਲ ਖੁੱਲ੍ਹੇ ਨੂੰ 2 ਦਿਨ ਹੋ ਗਏ, ਲੇਕਿਨ ਛੁੱਟੀਆਂ ਕੀਤੀਆਂ ਹੋਈਆਂ। ਬੜੀ ਜਿੱਦ ਹੋ ਰਹੀ ਹੈ ਤੇ ਉਹਨੂੰ ਦਮ ਕਰਾਉਣ ਅਸੀਂ ਬਾਬੇ ਕੋਲ ਚੱਲੇ ਹਾਂ। ਗੁਰਦੁਆਰੇ ਤੋਂ ਤੇ ਮੱਥਾ ਮੁੱਥਾ ਟਿਕਾ ਲਿਆ, ਬਟ ਹੁਣ ਕਿਤੇ ਹੋਰ ਮੱਥਾ ਟਿਕਾ ਕੇ ਵੇਖ ਲਈਏ, ਦਮ ਫਾਂਡਾ ਕਰਾ ਕੇ ਦੇਖ ਲਈਏ ਤੇ ਉੱਥੇ ਲੈ ਕੇ ਚੱਲੇ ਹਾਂ, ਕਿਉਂਕਿ ਦੀਵਾਲੀ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਕੁਝ ਚੱਲਦਾ ਹੈ, ਟੋਟਕੇ ਵਗੈਰਾ ਵਾਧੂ ਹੁੰਦੇ ਆ ਤੇ ਬਸ ਇਸੇ ਦਾ ਸ਼ੱਕ ਕਢਵਾ ਲਈਏ ਤੇ ਰਹਿਮ ਠੀਕ ਹੋ ਜੇ, ਕਿਉਂਕਿ ਬਹੁਤ ਜ਼ਿਆਦਾ ਜਿੱਦ ਰਹਿਮ ਕਰ ਰਹੀ ਹੈ ਜੀ। ਚੱਲਦੇ ਹਾਂ ਜੀ। ਠੰਡ ਲੱਗਦੀ ਹੈ। ਵਧੀਆ ਲੱਗਦੇ ਪਏ ਹੈ। ਠੰਡੀ ਠੰਡੀ ਹਵਾ। ਵੀ ਠੰਡ ਲੱਗਣ ਲੱਗ ਗਈ। ਸ਼ਾਮ ਦੇ ਵੱਜ ਗਏ ਨੇ 5:30। ਮੌਸਮ ਤੇ ਬੜਾ ਸੋਹਣਾ ਹੈ, ਨਾਲ ਧੂੰਆਂ, ਮਿੱਟੀ ਬਹੁਤ ਜ਼ਿਆਦਾ ਹੈ। ਮੇਰੇ ਤੇ ਗਲੇ 'ਚ ਖਰਾਸ ਹੋ ਰਹੀ ਹੈ। ਅਸੀਂ ਆਏ ਸੀ ਵੀ ਰਹਿਮ ਨੂੰ ਦਮ ਕਰਵਾਉਣ। ਰਹਿਮ ਬੜੀ ਜਿੱਦ ਕਰਦੀ ਪਈ ਸੀ। ਜਦੋਂ ਦੀ ਦੀਵਾਲੀ ਚੜ੍ਹੀ ਹੈ ਨਾ, ਉਦੋਂ ਦੀ ਜਿੱਦ ਕਰਨਾ ਸ਼ੁਰੂ ਕਰਤਾ ਤੇ ਅੱਜ ਦਮ ਕਰਾਉਣ ਆਏ ਸੀ ਰਹਿਮ ਨੂੰ ਬਾਬੇ ਕੋਲੋਂ ਤੇ ਹੁਣ ਦਮ ਕਰਾ ਲਿਆ। 2 ਦਿਨ ਹੋ ਗਏ ਸਕੂਲ ਖੁੱਲ੍ਹਿਆਂ ਨੂੰ ਤੇ ਰਹਿਮ ਸਕੂਲ ਨਹੀਂ ਜਾਂਦੀ ਸੀ। ਹੁਣ ਬਾਬਾ ਕਿਰਪਾ ਕਰਦੇ ਤੇ ਜਾਣ ਲੱਗ ਜੇ। ਆ ਵੇਲੋ, ਸਾਰੇ ਪਾਸੇ ਧੂੰਆਂ ਹੀ ਧੂੰਆਂ, ਨਾਲ ਕਿਤੇ ਪੈਲੀ ਵਾਹੁੰਦੇ ਪਏ ਐ। ਕਿੰਨਾ ਸੋਹਣਾ ਲੱਗ ਰਿਹਾ ਨਾ ਯਾਰ ਬਾਹਰ, ਹੈ ਨਾ ਰਹਿਮੂ? ਚਲੋ ਬਈ, ਅਸੀਂ ਤੇ ਪਿੱਛੇ ਪੈ ਗਏ। ਚਲੋ ਚਲੋ, ਹੁਣ ਘਰੇ ਜਾ ਕੇ ਗੱਲ ਕਰਦੇ ਹਾਂ, ਹਨਾ? ਘਰੇ ਜਾ ਕੇ ਗੱਲ ਕਰਦੇ ਹਾਂ।
ਲੱਤ ਟੁੱਟ ਜਾਣੀ ਸਿਆਪਾ ਨਵਾਂ ਪੈ ਜਾਣਾ।
ਕੀ ਹੋਇਆ ਈ? ਆ ਚੱਕ ਲੋ ਉਹਨੂੰ।
ਚੁੱਕ ਮੜਾ ਜਿਹਾ।
ਚੁੱਕੋ। ਪਾਣੀ ਹੈ ਯਾਰ, ਉਹ ਵੇਖੋ ਪਾਣੀ ਡਿੱਗਿਆ ਹੋਇਆ, ਫਿਸਲ ਗਿਆ ਈ। ਹਾਏ, ਹੋਰ ਕਰੋ ਸ਼ਰਾਰਤਾਂ। ਫਤਿਹ, ਤੂੰ ਰੋ ਰਿਹਾ ਕਿ ਹੱਸ ਰਿਹਾ? ਸਹੀ ਸਹੀ ਦੱਸ ਦੇ। ਹੱਸਦਾ ਪਿਆ? ਚੱਲ ਜੱਟ ਦਾ ਪੁੱਤ। ਫਤਿਹ, ਜੱਟ ਵਾਲਾ ਪੁੱਤ ਹੈ ਨਾ ਤੂੰ। ਨਹੀਂ, ਤੁਸੀਂ ਜ਼ਬਰਦਸਤੀ ਰਵਾਉਣਾ ਚਾਹੁੰਦੇ ਹੋ ਉਹਨੂੰ? ਰੋ ਰਹੀ ਹੈ। ਨਹੀਂ, ਤੂੰ ਉਹਨੂੰ ਬਚਾ ਰਹੀ ਹੈ ਕਿ ਰਵਾ ਰਹੀ ਹੈ? ਦਫਾ ਹੋਣੀ ਹੈ। ਨਹੀਂ ਰੋਇਆ, ਨਹੀਂ ਰੁਸ਼ਾ। ਬਈ ਸਾਡੇ ਘਰੇ ਆਏ ਹੋਏ ਨੇ ਅੱਜ ਪ੍ਰਾਹੁਣੇ। ਆਏ ਹਾਏ, ਚਿੜੀਆ ਘਰ ਪ੍ਰਾਹੁਣਿਆਂ ਨੇ ਬਣਾ ਛੱਡਿਆ ਈ। ਉਧਰ ਵੀਰ ਤੇ ਜੋਤ। ਹਾਂ, ਫੇਰ ਤੁਹਾਡਾ ਵੀ ਪੈਰ ਫਿਸਲ ਜਾਏਗਾ। ਵੀਰ, ਤੂੰ ਹਟ ਜਾ।
ਮੇਰੀ ਨਨਾਣ ਆਈ ਹੋਈ ਹੈ ਤੇ ਉਹਨਾਂ ਦੇ ਦੋਵੇਂ ਬੱਚੇ ਸੇਵਕ ਤੇ ਜੋਤ ਆਏ ਹੋਏ ਨੇ ਤੇ ਹੁਣ ਮੈਂ ਵੀਰ ਰਹਿਮ ਨੂੰ ਦਮ ਕਰਵਾ ਕੇ ਆ ਚੁੱਕੀ ਹਾਂ ਤੇ ਅਸੀਂ ਬਣਾਉਣ ਲੱਗੇ ਹਾਂ ਜੀ ਕੜ੍ਹੀ ਤੇ ਨਾਲ ਬਣਨਗੇ ਚਾਵਲ। ਅੱਜ ਬੱਚਿਆਂ ਨੇ ਮੈਨੂੰ ਵੀਡੀਓ ਨਹੀਂ ਬਣਾਉਣ ਦੇਣੀ। ਚਿੜੀਆ ਘਰ ਇਹਨਾਂ ਨੇ ਘਰ ਦਾ ਬਣਾ ਰੱਖਿਆ। ਓ ਬੱਚਿਓ, ਸ਼ਾਂਤੀ ਕਰ ਲਓ ਪਲੀਜ਼। ਤੁਸੀਂ ਮਜ਼ਾਕ ਸਮਝ ਰਹੇ ਨਾ, ਤਸੱਲੀ ਹੋ ਜਾਣੀ ਸੀ ਕਿ ਮੰਮੀ ਨੇ ਤੁਹਾਨੂੰ ਬੋਲਣਾ ਸੀ। ਹਾਂ ਵੀਰੂ, ਮੋਮੋਸ ਖਾ ਲਏ ਹੈਂ? ਇਹਨੂੰ ਗਧੇ ਜਿਹੇ ਨੂੰ ਮੈਂ ਮੋਮੋਸ ਦਵਾ ਕੇ ਗਈ ਸੀ, ਕੱਲਾ ਕੱਲਾ ਖਾ ਗਿਆ, ਮੇਰੇ ਵਾਸਤੇ ਨਾ ਰੱਖਿਆ। ਚੰਗੀ ਕੀਤੀ ਤੂੰ ਮੇਰੇ ਨਾਲ। ਤੇ ਫ੍ਰਿਜ ਕਿਉਂ ਖੋਲ ਰਿਹਾ ਹੁਣ? ਕੁਛ ਰਹਿ ਗਿਆ ਖਾਣ ਵਾਲਾ? ਪੁੱਤ ਵੀਰ, ਪਾਣੀ ਠੰਡਾ ਨਾ ਪੀਆ ਕਰੋ, ਮੌਸਮ ਚੇਂਜ ਹੋ ਗਿਆ ਏ। ਇਹਦੇ ਵਿੱਚ ਮਿਕਸ ਕਰਦਾਂ ਪਾਣੀ? ਠੰਡਾ ਹੀ ਪੀਏਗਾ? ਤੁਹਾਨੂੰ ਤਾਂ ਛਿੱਤਰ ਹੀ ਪੈਣਾ। ਤੇਰਾ ਵੱਡਾ ਭਰਾ ਪਹਿਲੇ ਡਿੱਗ ਪਿਆ ਈ, ਇੱਥੇ ਡਿੱਗਿਆ ਈ, ਹੁਣ ਤੇਰੀ ਵਾਰੀ ਹੈ।
ਹਾਂ, ਇਹਨੇ ਡਿੱਗਿਆ।
ਹੈਂ?
ਡਿੱਗਿਆ, ਇਹ ਵੀ ਡਿੱਗਿਆ, ਇਹ ਵੀ ਡਿੱਗਿਆ।
ਹੈਂ? ਸਕੂਟਰ ਲੈਣਾ ਹੈ? ਏਕਮ, ਸਕੂਟਰ ਕੱਢ ਦੇ, ਸਕੂਟਰ। ਹਾਂ, ਵੇਖ ਲਓ, ਸਾਡਾ ਅੱਜ ਘਰ ਚਿੜੀਆ ਘਰ ਲੱਗਦਾ ਪਿਆ ਨਾ। ਸਾਰੇ ਬੱਚੇ ਬਾਹਰ ਜਾ ਕੇ ਖੇਡੋ। ਏਕਮ, ਬਾਹਰ ਲੈ ਜਾ ਇਹਨਾਂ ਨੂੰ ਯਾਰ, ਬੜਾ ਰੌਲਾ ਪਾਇਆ ਹੋਇਆ ਯਾਰ। ਅੱਜ ਕਿੰਨਾ ਸ਼ੋਰ ਸ਼ਰਾਬਾ ਹੈ ਵੀਰ। ਅੱਜ ਬੱਚੇ ਵੀਡੀਓ ਵੀ ਨਹੀਂ ਬਣਾਉਣ ਦੇ ਰਹੇ ਕਿ ਇੰਨਾ ਸ਼ੋਰ ਸ਼ਰਾਬਾ ਇਹਨਾਂ ਬੱਚਿਆਂ ਨੇ ਕੀਤਾ ਹੋਇਆ ਹੈ। ਬਈ ਕੜ੍ਹੀ ਬਣ ਚੁੱਕੀ ਹੈ ਤੇ ਕੜ੍ਹੀ ਵਾਸਤੇ ਪਕੌੜੇ ਬਣਦੇ ਪਏ ਨੇ। ਠੀਕ ਹੈ ਜੀ, ਕਿਉਂਕਿ ਇੱਧਰ ਦਿਖਾ ਦੇ ਭਾਈ, ਕੜ੍ਹੀ ਦੇ ਵਿੱਚ ਪਕੌੜੇ ਨਾ ਹੋਣ ਤੇ ਉਹ ਕੜ੍ਹੀ ਕਾਹਦੀ, ਰਾਈਟ ਏਕਮ? ਇਸੇ ਕਰਕੇ ਕੜ੍ਹੀ ਬਣਾ ਲਈ ਹੈ ਤੇ ਹੁਣ ਪਕੌੜੇ ਆ ਬਣ ਚੁੱਕੇ ਨੇ। ਹੁਣ ਬਸ ਰੋਟੀ ਬਣ ਚੁੱਕੀ ਹੈ, ਚਾਵਲ ਬਣਾ ਲਏ। ਕੜ੍ਹੀ ਇੱਕ ਵੇਖੀਂ ਮਾੜਾ ਜਿਹਾ। ਕੜ੍ਹੀ ਰੈਡੀ ਹੈ। ਬਸ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਮੈਂ ਪਾਉਣ ਲੱਗੀ ਹਾਂ ਤਾਂ ਕਿ ਇਹਦੇ ਵਿੱਚ ਖੁਸ਼ਬੂ ਸੋਹਣੀ ਆਵੇ। ਪਕੌੜੇ ਤੇ ਤਿਆਰ ਹੈਗੇ ਹੀ ਹੈ, ਕਸੂਰੀ ਮੇਥੀ ਪੈ ਜਾਏਗੀ ਤੇ ਫਲੇਵਰ ਹੋਰ ਵੀ ਵਧੀਆ ਹੋ ਜਾਏਗਾ ਕੜ੍ਹੀ ਦਾ। ਚਲੋ ਜੀ।
ਵੀਰੂ, ਤੂੰ ਮੋਮੋਜ਼ ਖਾ ਲਏ ਆ ਤੇ ਉਹਨੇ ਆਈਸਕ੍ਰੀਮ ਖਾ ਲਈ। ਤੂੰ ਮੋਮੋਜ਼ ਖਾਧੇ ਨਾ, ਤੁਸੀਂ ਰੱਜਦੇ ਹੀ ਨਹੀਂ ਆ। ਨੈਮੋ, ਸੱਚੀ ਆਈਸਕ੍ਰੀਮ ਖਾ ਕੇ ਆਈ ਹੈ? ਓ। ਸਾਰੇ ਬੱਚੇ ਸਿਆਣੇ ਬਣ ਕੇ ਛੇਤੀ ਛੇਤੀ ਕਮਰੇ 'ਚ ਆ ਜਾਓ ਜੇ ਰੋਟੀ ਖਾਣੀ ਹੈ। ਵੀਰ ਨੂੰ ਤੇ ਮੈਂ ਆਪੇ ਲੈ ਆਉਂਗੀ, ਤੁਸੀਂ ਸਾਰੇ ਆ ਜਾਓ ਅੰਦਰ। ਏਕਮ ਸੁਣ ਨਹੀਂ ਰਿਹਾ? ਮੈਂ ਕਰਦੀ ਤੁਹਾਡੇ, 2 ਮਿੰਟ ਰੁਕੋ। ਇਹ ਸਬਜ਼ੀ ਰੋਟੀ ਰੈਡੀ ਹੈ। ਬੱਚਿਓ, ਰੋਟੀ ਖਾ ਲਓ, ਆ ਜਾਓ, ਬਹਿ ਜਾਓ ਟਿਕ ਕੇ। ਤੁਸੀਂ ਨਾ ਖਾਓ, ਨਾ ਖਾਓ। ਏਕਮ, ਰੋਟੀ ਬਿਲਕੁਲ ਨਹੀਂ ਖਾਣੀ? ਕੜ੍ਹੀ ਚਾਵਲ ਥੋੜੇ ਜਿਹੇ ਟੇਸਟ ਕਰ ਲਾਂ। ਆ ਵੇਖ ਲਓ ਕੁੜੀ।
ਪੇਟ ਆਫਰ ਗਿਆ।
ਦਫਾ ਹੋ। ਮੋਮੋਜ਼ ਹੋਰ ਖਾਣੇ ਆ? ਹੈਂ? ਹੋਰ ਲਿਆ ਦਾਂ? ਰੋਟੀ ਨਹੀਂ ਖਾਧੀ ਜਾਂਦੀ, ਹੋਰ ਚੀਜ਼ਾਂ ਖਾ ਲਿਆ ਕਰੋ। ਗੱਲ ਸੁਣੋ, ਹੁਣ ਸਵੇਰੇ ਸਕੂਲ ਜਾਓਗੇ? ਹੱਸ ਕੇ। ਸਵੇਰੇ ਜਾਓਗੇ ਸਕੂਲੇ?
ਜਾਊਂਗਾ।
ਕੱਲ ਤੇ ਸੰਡੇ ਆ। ਝਾੜੂ ਲਾਉਣ ਜਾਏਗਾ? ਝਾੜੂ ਲਾਉਣ? ਉਹ ਬੱਚੇ, ਪੱਖਾ ਚਲਾ ਲਓ ਮਾੜਾ ਜਿਹਾ, ਬਿਲਕੁਲ ਬੰਦ ਕੀਤਾ ਹੋਇਆ ਸਾਰਾ ਕੁਛ ਹੀ। ਵੀਰ, ਤੂੰ ਕਾਪੀਆਂ ਦੇ ਪੇਜ ਫਾੜੀ ਜਾ ਪੁੱਤ। ਸ਼ਾਬਾਸ਼। ਕੰਮ ਦੀ ਨਹੀਂ ਕਾਪੀ ਹੈ? ਨੈਮ, ਚੱਲ ਆਪਾਂ ਚੱਲੀਏ ਪੁੱਤ, ਰੋਟੀ ਖਾਈਏ, ਆ ਜਾਓ। ਚਲ ਆ ਜਾਓ। ਆਪਾਂ ਉਸ ਕਮਰੇ ਚੱਲੀਏ ਨਾ, ਆ ਜਾਓ। ਰੋਟੀ ਪਾਣੀ ਬਣਾ ਵੀ ਲਿਆ ਹੈ ਤੇ ਖਾ ਵੀ ਲਿਆ ਹੈ। ਪ੍ਰਾਹੁਣੇ ਆਏ ਹੋਏ ਨੇ, ਨਨਾਣ ਤੇ ਨਨਾਣ ਦੇ ਬੱਚੇ। ਖਾਤਰਦਾਰੀ ਸੇਵਾਦਾਰੀ ਵਧੀਆ ਚੱਲ ਰਹੀ ਉਹਨਾਂ ਦੀ। ਤੇ ਰਹਿਮ ਨੂੰ ਦਮ ਕਰਾ ਕੇ ਲਿਆਏ ਤੇ ਕਾਫੀ ਜ਼ਿਆਦਾ ਫਰਕ ਹੈ ਹੁਣ। ਵੈਸੇ ਜਿੱਦ ਵੀ ਨਹੀਂ ਕਰ ਰਹੀ। ਕਦੀ ਕਦਾਰ ਬੱਚਿਆਂ ਨੂੰ ਝਾੜਾ ਝੂੜਾ ਲਵਾ ਲੈਣਾ ਚਾਹੀਦਾ, ਫਰਕ ਪੈ ਜਾਂਦਾ ਹੈ। ਇਸ ਲਈ ਹੁਣ ਰੈਸਟ ਦਾ ਟਾਈਮ ਚੱਲ ਰਿਹਾ ਹੈ, ਰਾਤ ਦੇ 7:30 ਵੱਜ ਰਹੇ ਨੇ। ਟਾਈਮ ਨਾਲ ਅਸੀਂ ਰੋਟੀ ਪਾਣੀ ਖਾ ਕੇ ਵਿਹਲੇ ਡੇਲੀ ਹੋ ਜਾਈਦਾ ਹੈ। ਤੇ ਸਾਡੀ ਵੀਡੀਓਜ਼ ਪਸੰਦ ਆਉਂਦੀ ਹੋਏ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਪੋਰਟ ਔਰ ਤੁਹਾਡੇ ਪਿਆਰ ਦੀ ਬੇਹੱਦ ਬੇਹੱਦ ਲੋੜ ਹੈ। ਇਸੇ ਨਾਲ ਜੀ ਵੀਡੀਓ the and ਹੋਣ ਲੱਗਿਆ ਜੀ। ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।